ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਕਲੰਜਰ ਆ ਗਏ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਨੇੜੇ ਇੱਥੋਂ ਵਲਟੋਹਾ ਵੀ ਰਹਿ ਜਾਂਦਾ, ਖੇਮਕਰਨ ਵੀ ਰਹਿ ਜਾਂਦਾ ਤੇ ਸੱਜਣੋ ਅਮਰਕੋਟ ਵੀ ਰਹਿ ਜਾਂਦਾ। ਇਸ ਘਰੋਂ ਤੁਹਾਨੂੰ 2-3 ਦਿਨ ਪਹਿਲਾਂ ਇੱਕ ਵੀਡੀਓ ਦੇ ਵਿੱਚ 5-7 ਐਨੀਮਲ ਵਿਕਰੀ ਵਾਲੇ ਵਿਖਾਏ ਸੀ ਤੇ ਅੱਜ ਤੁਹਾਨੂੰ ਫੇਰ ਚਾਰ ਮੱਝਾਂ ਝੋਟੀਆਂ ਵੀਡੀਓ 'ਚ ਕਵਰ ਕਰਦੇ ਆ। ਨੋਟ ਕਰ ਲਿਓ, ਇੱਕ ਗੱਭਣ ਤੇ ਜਿਹਦੇ ਵਿੱਚ ਤਿੰਨ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ ਰਹਿਣਗੀਆਂ। ਰੇਟ ਵੀਰ ਹਰਾਂ ਨੇ ਉਸ ਦਿਨ ਵੀ ਤੁਹਾਡੇ ਨਾਲ ਉਹ ਕੀਤੇ ਸੀ ਜਿਹੜੇ ਤੁਸੀਂ ਸੌਖਾ ਮਾਲ ਖਰੀਦ ਲਿਆ ਸੀ ਤੇ ਅੱਜ ਵੀ ਕੋਸ਼ਿਸ਼ ਕਰਾਂਗੇ ਤੇ ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ ਵੀ ਤੁਹਾਡਾ ਵੱਡਾ ਧੰਨਵਾਦ ਹੋਊਗਾ। ਲਾਡੀ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਬਸ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਹੋਰ ਵੀਰ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਧੀਆ ਸਾਰੇ ਠੀਕ ਠਾਕ, ਬਾਬੇ ਦੀ ਕਿਰਪਾ ਜੀ, ਗੁਰੂ ਰਾਮਦਾਸ।
ਸ਼ੁਕਰ ਹੈ, ਗੁਰੂ ਰਾਮਦਾਸ ਕਿਰਪਾ ਹੀ ਰੱਖੇ। ਤੇ ਚੜ੍ਹਦੀਆਂ ਕਲਾ ਨਾ?
ਵਧੀਆ ਵਧੀਆ
ਵਧੀਆ ਜੀ, ਵਧੀਆ।
ਤੇ ਕਿਵੇਂ ਰਿਹਾ ਭੈਣਾਂ ਭਰਾਵਾਂ ਦਾ ਪਿਆਰ, ਠੀਕ ਰਿਹਾ?
ਵਧੀਆ ਜੀ, ਵਧੀਆ।
ਵਧੀਆ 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 ਸੰਧੂ ਸਾਹਿਬ, ਵੇਖ ਗਿਆ ਸੀ ਮਾਲ ਆਪਣਾ ਜੀ।
ਮੇਰਾ ਰਹੀਆਂ?
ਹਾਂਜੀ ਹਾਂਜੀ।
ਠੀਕ ਆ। ਤੇ ਆਪਣਾ ਐਡਰੈਸ ਲਾਡੀ ਵੀਰੇ?
ਪਿੰਡ ਆਪਣਾ ਕਲੰਜਰ ਤਾੜ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤੇ ਨੇੜੇ ਆਪਾਂ ਨੂੰ ਆਸਲ ਤਾੜ ਲੱਗਦਾ ਜੀ, ਵਲਟੋਹਾ, ਅਮਰਕੋਟ, ਬਿਲਕੁਲ 4-4 5-5 ਕਿਲੋਮੀਟਰ ਤੇ ਲਾਗੇ ਜੀ ਆਪਣੇ।
ਠੀਕ ਆ, ਓਕੇ, ਠੀਕ ਆ।
ਹਾਂਜੀ, ਨੰਬਰ ਜੀ 81468 49005।
ਤੇ ਨੰਬਰ ਆਪਣੇ ਇਹਦਾ ਵੀਰ ਦਾ?
99145 27429।
ਓਕੇ, ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦਾ ਅਗਲਾ ਜੇ ਕੋਈ ਸੌਦਾ ਖਰੀਦਣਾ ਹਨਾ,
ਹਾਂਜੀ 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 ਹਾਂਜੀ
ਬਿਲਕੁਲ ਜੀ ਬਿਲਕੁਲ।
ਜੇ ਪਸੰਦ ਆਉਂਦਾ ਤਾਂ।
ਹਾਂਜੀ ਹਾਂਜੀ
ਓਕੇ, ਤੇ ਲਾਡੀ ਇਹ ਮੈਂਹ ਤੋਂ ਸ਼ੁਰੂ ਕਰਦੇ ਆ ਤਾਂ ਵੀਰ ਕੀ ਇਹਦਾ ਲੇਖਾ ਜੋਖਾ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਹੈ ਜੀ।
ਠੀਕ ਆ,
ਇਹ ਅੱਜ ਹੀ ਸੂਈ ਹੈ, ਤੜਕੇ 2 ਵਜੇ ਸੂਈ ਹੈ ਜੀ।
ਠੀਕ ਆ,
ਤੇ ਹਾਂਜੀ, ਜੇਰ ਜੂਰੇ ਦੀ ਕੰਪਲੀਟ ਆਪਣੇ ਕੋਲ ਵੀਡੀਓ ਹੈਗੀ ਹੈ ਜੇਰ ਦੀ ਵੀ ਜੀ।
ਵੀ ਜੇਰ ਜੂਰ ਪੈ ਗਈ, ਓਕੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਆ। ਸੂਆ ਕਿਹੜਾ ਸੂਈ ਆ ਸ਼ਾਹ?
ਸੂਆ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਈ ਆ।
ਹਾਂਜੀ ਹਾਂਜੀ
ਕੱਟੀ ਨੂੰ ਜਨਮ ਦਿੱਤਾ ਹਨਾ?
ਹਾਂਜੀ ਹਾਂਜੀ।
ਹਾਂਜੀ, ਕੱਟੀ ਨੂੰ ਜਨਮ ਦਿੱਤਾ ਜੀ।
ਕੱਟੀ ਕਾਲੀ ਦੇ ਗਈ, ਆਪ ਤਾਂ ਨੀਲੀ ਦੀ ਆ।
ਆਪ ਤਾਂ ਨੀਲੀ ਦੀ ਹੈ ਜੀ, ਪਿਓਰ ਨੀਲੀ ਦੀ ਆਪ।
ਹਾਂ, ਕੱਟੀ ਕਾਲੀ ਦੇ ਗਈ ਆ।
ਉਹ ਜਿਹੋ ਜਿਹੇ ਸੰਧੂ ਸਾਹਿਬ ਪਿੱਛੋਂ ਕਿਸੇ ਨੇ ਟੀਕਾ ਭਰਾਇਆ ਫਿਰ ਉਹੋ ਜਿਹਾ ਹੀ।
ਹਾਂ, ਹੋ ਜਾਂਦਾ ਇਹ ਵੀ ਚੱਕਰ, ਸਹੀ ਗੱਲ ਸੀ।
ਹਾਂਜੀ ਹਾਂਜੀ।
ਕੀ ਕਹਿੰਦੇ ਮਾਲਕ ਦੁੱਧ ਦੁੱਧ ਦਾ ਪੁੱਛਿਆ?
ਦੁੱਧ ਸੰਧੂ ਸਾਹਿਬ 15-16 ਕਿਲੋ ਦਿੰਦੀ ਰਹੀ ਹੈ ਜੀ।
ਠੀਕ ਆ, ਓਕੇ
ਹਾਂਜੀ, ਹੁਣ ਹੀ ਸਵੇਰੇ 3-4 ਕਿਲੋ ਬੋਲਾ ਚੋਇਆ ਜੀ ਇਹਦੇ ਥੱਲੇ ਵਜੇ ਸਵੇਰੇ।
ਓਕੇ।
ਹਾਂਜੀ, ਨਹੀਂ ਨਹੀਂ, ਚੋਈ ਹੈ ਜੀ ਤੇ।
ਇਦਾਂ ਲੱਗਦੀ ਵੀ ਜਿਵੇਂ ਨਹੀਂ ਚੋਈ, ਪਰ ਚੋਈ ਆ।
ਕੋਈ ਹੈ।
ਹਾਂਜੀ ਜੀ, ਚੋਈ ਆ, ਬੱਚੇ ਨੂੰ ਪਿਆਇਆ, ਚੋਈ ਹੈ ਜੀ।
ਓਕੇ, ਕੱਟੀ ਚੰਗਾਤੀ ਆ, ਧਾਰਾ ਧੂਰਾ ਚੈੱਕ ਕਰ ਲਈਆਂ।
ਹਾਂਜੀ ਹਾਂਜੀ, ਕੱਟੀ ਚੰਗਾ। ਬਿਲਕੁਲ ਬਿਲਕੁਲ ਜੀ।
ਲੈ ਤੋਰ ਕਰਾਈਏ ਚੈੱਕ ਇਹਦੀ ਸੱਜਣਾ। ਸੱਜਣੋ ਸੂਆ ਤੀਸਰਾ ਮਾਲਕਾਂ ਨੇ ਦੱਸਿਆ ਵੀਰ ਹਰਾਂ ਨੂੰ। ਕੱਟੀ ਨੂੰ ਜਨਮ ਦੇਤਾ ਨੇ, ਕੱਟੀ ਕਾਲੀ ਆ ਪਰ ਮੈਂਹ ਬਹੁਤ ਚੰਗੀ ਆ, ਜਿੰਨੀ ਕਹਿ ਦਈਏ ਉਨੀ ਕਰਮਾਂ ਵਾਲੀ ਆ। ਤੇ ਦੇਖੋ ਹਾਈਟ ਦੀ ਗੱਲ ਕਰੀਏ ਤੇ ਜੇ ਬਾਹਲੀ ਵੱਡੀ ਨਹੀਂ, ਪਰ ਲੇਵਾ ਭਾਂਡਾ ਬਹੁਤ ਸ਼ਾਨਦਾਰ ਆ। ਵੀਰ ਹਰਾਂ ਦੇ ਦੱਸਣ ਮੁਤਾਬਕ 3-4 ਕਿਲੋ ਬੋਲਾ। ਘੁਮਾ ਲਓ ਸ਼ਾਹ, ਆ ਜਾ ਪੁੱਤ ਆ ਜਾ। ਤੇ ਬਾਕੀ ਕੱਟੀ ਕੁੱਟੀ ਤੇ ਓਕੇ ਰਿਪੋਰਟ ਆ, ਜਾਂਦੀ ਆ ਤੁਹਾਡੇ ਸਾਹਮਣੇ, ਆਵਾਜ਼ਾਂ ਮਾਰਦੀ ਆ ਆਪਦੇ ਬੱਚੇ ਨੂੰ। ਤੇ ਚੰਗੀ ਸੇਵਾ ਕਰ ਲਿਓ ਤੇ ਚੰਗਾ ਹੀ ਦੁੱਧ ਭਰ ਜੂਗੀ ਕਰਮਾਂ ਵਾਲੀ। ਤੋਰਾ ਚੈੱਕ ਕਰਾਤਾ, ਲੇਵਾ ਭਾਂਡਾ ਚੈੱਕ ਕਰਾਤਾ, ਥਣ ਦਾ ਸਾਈਜ਼ ਸੂਝ ਕਿਆ ਬਾਤਾਂ ਵਾਲਾ ਹੀ ਆ। ਦੇਖੋ।
ਸੰਧੂ ਸਾਹਿਬ, ਅੱਜ ਤਾਂ ਆਪਾਂ ਕਹਿਣਾ ਵੀ ਨਿੱਕਾ ਜਿਹਾ ਬੱਚਾ ਬਹਿ ਕੇ ਥੱਲੇ ਮੱਝ ਚੋ ਲੇ, ਉਹ ਗੱਲ ਆ ਜੀ ਅੱਜ।
ਐਡੀ ਮਿੱਠੀ ਆ।
ਹਾਂਜੀ।
ਧਾਰਾਂ ਚੈੱਕ ਕਰਾ ਦਈਏ ਇਸ ਤਰ੍ਹਾਂ ਜੀ?
ਕਰਾ ਦਈਏ, ਕਰਾ ਦਈਏ, ਕਰਾ ਦਈਏ। ਧੰਨਵਾਦ। ਦੇ ਧਾਰ ਦੇ ਦੇ ਪਹਿਲਾਂ ਮੈਂ ਤਾਂ ਨਾ। ਕਿਆ ਬਾਤ ਆ। ਠੰਡੀ ਆ ਸੱਜਣੋ ਪੂਰੀ। ਲਾਡੀ ਕਹਿੰਦਾ ਐਂ ਧਾਰਾਂ ਚੈੱਕ ਕਰਾਵਾਂਗੇ ਕਰਮਾਂ ਵਾਲੀ ਦੀਆਂ ਬਗੈਰ ਕੱਟੀ ਲਾਏ ਤੋਂ।
ਬੜੀ ਚਵਾਈ ਲੱਗੀ ਸੰਧੂ ਸਾਹਿਬ, ਬਹੁਤ ਜ਼ਿਆਦੀ।
ਠੀਕ ਆ, ਵੀ ਮੁੱਠ ਨਹੀਂ ਖੁੱਲਣ ਦਿੰਦੀ।
ਨਾ ਜੀ ਨਾ।
ਓਕੇ। ਬਸ ਕਰੀਏ ਹਨਾ, ਪਰ ਇਹ ਕਿਹੜਾ ਕਿ ਮੁੱਕਦੀ ਆ।
ਨਹੀਂ ਨਹੀਂ।
ਹਨਾ?
ਬਿਲਕੁਲ ਜੀ।
ਠੀਕ ਆ, ਤੇ ਕੀ ਰੇਟ ਰਹੂਗਾ ਸ਼ਾਹ ਇਹਦਾ?
ਰੇਟ ਸੰਧੂ ਸਾਹਿਬ ਇਹਦਾ ਇਹਨਾਂ ਦੀਆਂ
ਤੇ ਇਹਦਾ ਕੀ ਹਿਸਾਬ ਆ?
ਇਹ ਵੀ ਸੰਧੂ ਸਾਹਿਬ ਤੀਜਾ ਸੂਆ ਸੂਈ ਹੈ ਜੀ ਮੈਂਹ।
ਠੀਕ ਹੈ ਜੀ।
ਇਹ ਕੱਲ ਸੂਈ ਹੈ ਜੀ।
ਇਹ ਕੱਲ ਦੀ ਸੂਈ ਆ।
ਹਾਂਜੀ, ਇਹਦੀਆਂ ਤਿੰਨ ਚਵਾਈਆਂ ਹੋ ਗਈਆਂ ਜੀ।
ਓਕੇ।
ਹਾਂਜੀ ਹਾਂਜੀ।
ਇਹਦੇ ਕੋਲੇ ਕੀ ਬੌਲਾ ਦੁੱਧ ਮੰਨੇ ਅਗਲਾ?
ਇਹਦੇ ਕੋਲੇ 9-10 ਕਿਲੋ ਬੌਲਾ ਮਿੰਤੀ ਵਾਲਾ ਜੀ ਇਹਦੇ ਕੋਲ।
ਠੀਕ ਆ, ਮੱਝ ਵੀ ਦੁੱਧ ਵਾਲੀ ਹੈ ਨਾ?
ਬਿਲਕੁਲ ਜੀ ਬਿਲਕੁਲ। ਇਹ ਦੁੱਧ ਦਊਗੀ ਮੈਂਹ 14-15 ਕਿਲੋ ਜੀ।
ਵੀ ਗਾਰੰਟੀ ਵਾਲਾ?
ਬਿਲਕੁਲ ਬਿਲਕੁਲ ਦਊਗੀ।
ਇਹਦੇ ਕੋਲੇ ਵੀ ਕੱਟੀ ਆ ਹਨਾ?
ਹਾਂਜੀ, ਕੱਟੀ ਇਹਦੇ ਮਗਰ ਵੀ ਕੱਟੀ, ਕੱਲ ਦੀ ਇਹ ਸੂਈ ਹੈ।
ਇਹ ਮੋਹਰਾ ਦੀ ਆ ਗਈ।
ਹਾਂਜੀ, ਨਹੀਂ, ਇਹ ਮੋਹਰਾ ਦੀ ਜੀ।
ਕੱਢੀ ਖਾਂ ਬਾਹਰ ਇਹਨੂੰ, ਚੋਣ ਇਹਦਾ ਵੀ ਬਹੁਤ ਚੰਗਾ ਹੋਊ ਹਨਾ?
ਬਹੁਤ ਚੰਗਾ ਜੀ, ਬਹੁਤ ਚੰਗਾ। ਚੋਣ ਦੀ ਮੱਝ ਹੀ ਮਾੜੀ ਕੋਈ ਵੀ ਜੀ।
ਓਕੇ। ਦੇਖਿਓ ਸੱਜਣੋ, ਥਣ ਬੜਾ ਚੰਗਾ ਲੱਗਾ ਮੈਂਹ ਨੂੰ, ਪਾਵਰ ਵਾਲਾ। ਦੇਖੋ, ਕਿਆ ਬਾਤ ਆ। ਕੱਟੀ ਆ ਸੱਜਣੋ ਇਹਦੇ ਮਗਰ ਵੀ, ਤੀਜਾ ਸੂਆ ਸੂਈ ਆ। ਘੁਮਾ ਲਓ ਸ਼ਾਹ, ਦੇਖੋ ਚੰਗਾ ਦੁੱਧ ਪਾ ਜੂਗੀ ਮੈਂਹ, ਕਿਸੇ ਨੇ ਦੁੱਧ ਤੇ ਲਾਉਣੀ ਆ ਤਾਂ ਓਕੇ ਰਿਪੋਰਟ। ਮੋਹਰਾ ਦੀ ਝੋਟੀ, ਤੀਜਾ ਸੂਆ। ਵੇਖੋ ਜੁਗਾੜ ਗਾਵਾਂ ਵਾਲਾ ਲਈ ਫਿਰਦੀ ਆ। ਵੇਖੋ ਕਰਮਾਂ ਵਾਲੀ ਨੂੰ ਲੇਵਾ ਭਾਂਡਾ ਲੱਗਾ। ਇਹਦੀ ਫਿਰ ਸੁਬਹ ਕਿੰਨੇ ਕੁ ਵਜੇ ਦੀ ਚਵਾਈ ਆ ਸ਼ਾਹ?
ਸੰਧੂ ਸਾਹਿਬ, 6 ਵਜੇ ਦੀ ਚਵਾਈ ਆ ਆਪਣੀ ਜੀ ਸਵੇਰੇ।
ਵੀ ਸਾਰੀ ਵਿਹਲੀ ਕੀਤੀ ਕਿ ਛੱਡੀ ਥੋੜੀ ਬਹੁਤੀ ਥੱਲੇ?
ਥੋੜੇ ਡੋਕੇ ਛੱਡੇ ਆ ਜੀ।
ਛੱਡੇ ਆ?
ਹਾਂਜੀ, ਡੋਕੇ ਛੱਡੇ ਆ ਜੀ।
ਓਕੇ, ਫਿਰ ਸ਼ਾਮ ਨੂੰ ਚੰਗੀ ਬਣ ਜਾਂਦੀ ਹੋਊ?
ਪੂਰੀ ਪੂਰੀ ਜੀ।
ਓਕੇ। ਦੇਖੋ ਸੱਜਣੋ।
ਇਹ ਤਾਂ 12, 12:30 ਦਾ ਟਾਈਮ ਹੋਣਾ ਜੀ।
ਹਾਂ, ਇੰਨਾ ਕੀ, ਇੰਨਾ ਕੀ।
ਹਾਂਜੀ ਹਾਂਜੀ, ਸ਼ਾਮ ਨੂੰ ਤਾਂ ਪੂਰੀ ਫਸ ਜਾਂਦੀ ਆ ਮੈਂਹ ਜੀ।
ਇਹਦਾ ਰੇਟ ਫਿਰ ਸ਼ਾਹ ਜੀ?
ਇਹਦਾ ਸੰਧੂ ਸਾਹਿਬ ਮੁੱਲ 1,18,000 ਕਰਦੇ ਆ ਜੀ।
ਓਕੇ।
ਤੇ 15 ਦੀ ਦੇ ਦਾਂਗੇ ਜੀ।
ਇਹਦਾ 1.18 ਕਰਦੇ ਆ ਤੇ 15 ਦੀ ਦੇ ਦਿਆਂਗੇ।
ਹਾਂਜੀ।
ਹੋਰ ਕੋਈ ਪਿਆਰ ਮੁਹੱਬਤ?
ਕਰ ਦਾਂਗੇ ਜੀ, ਆਏਗਾ ਇਹਦਾ ਜੀ।
ਬਿਲਕੁਲ ਜਾਇਜ਼ ਮੁੱਲ ਕੀਤਾ ਅਸੀਂ। ਏਡੀਆਂ ਮੈਂਹ ਦਾ ਲੋਕੀ 1.5 ਲੱਖ ਰੁਪਇਆ ਮੰਗ ਲੈਂਦੇ ਆ।
ਨਹੀਂ, ਮੰਗਦੇ ਆ, ਮੰਗਦੇ ਆ ਕੋਈ।
ਕਰ ਦਾਂਗੇ ਮਾਣ ਤਾਨ ਥੋੜਾ ਬਹੁਤਾ ਜੀ।
1.15।
ਇਹਦੀਆਂ ਵੀ ਧਾਰਾਂ ਚੈੱਕ ਮਾੜੀਆਂ ਕਰਾ ਦਈਏ ਜੀ।
ਕਰਾ ਦਿਓ, ਕਰਾ ਦਿਓ, ਕਰਾ।
ਇਹ ਵੀ ਇਸ ਤਰ੍ਹਾਂ ਕਰ ਦਿਓ।
ਇਹ ਵੀ ਇਸ ਤਰ੍ਹਾਂ ਕਰਵਾ ਦਿਓ ਜੀ, ਕੋਈ
ਠੰਡੀਆਂ ਸੀਲ ਸਾਰੀਆਂ ਜੀ।
ਠੀਕ ਹੈ, ਠੀਕ ਹੈ, ਠੀਕ।
ਇਹ ਵੀ ਚਵਾਈ ਬੜੀ
ਇਹਦਾ ਕੱਦ ਕਾਠ ਫੁੱਲ ਆ ਹਨਾ?
ਆ ਜਿੱਡਾ ਮੋਟਾ ਥਣ ਓਡੀ ਮੋਟੀ ਧਾਰ ਆ ਜੀ। ਨਹੀਂ ਦੇਖੋ।
ਨਹੀਂ ਵਾਕਿਆ ਯਾਰ ਮੱਝ ਚੰਗੀ ਆ, ਚੰਗਾ ਦੁੱਧ ਭਰੂਗੀ ਹਨਾ?
ਬਿਲਕੁਲ ਜੀ। ਆ
ਮਗਰ ਇਹਦੇ ਵੀ ਕੱਟੀ।
ਮਗਰ ਕੱਟੀ।
1,15,000।
ਹਾਂਜੀ।
Okay okay okay. ਤੇ ਇਹਦਾ ਕੀ ਹਿਸਾਬ ਆ?
ਇਹ ਵੀ ਸੰਧੂ ਸਾਹਿਬ ਤੀਜਾ ਸੂਆ ਸੂਈ ਹੈ ਜੀ।
ਠੀਕ ਹੈ ਜੀ।
ਇਹ ਕੱਲ ਹੀ ਸੂਈ ਹੈ ਜੀ ਇਹ ਵੀ।
ਅੱਛਾ, ਇਹ ਕੱਲ ਸੂਈ ਆ।
ਹਾਂਜੀ ਹਾਂਜੀ, ਇਹ ਕੱਲ ਸ਼ਾਮੀ ਸੂਈ ਆ। ਇੱਕ ਇਹਦੀ ਚਵਾਈ ਸ਼ਾਮੀ ਹੋਈ, ਇੱਕ ਸਵੇਰੇ ਹੋਈ ਹੈ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਇੱਕ ਤੁਹਾਨੂੰ ਤੇਲ ਹੈ ਜੀ ਇਹ।
ਇਹ ਇੱਕ ਥਣੋਂ ਤਿਲ ਸੀ, ਕੱਟਾ ਦੇ ਗਈ ਆ।
ਹਾਂਜੀ, ਇਹਨੇ ਕੱਟਾ ਦਿੱਤਾ ਜੀ।
ਠੀਕ ਆ। ਸੂਆ ਤੀਜਾ ਇਹਦਾ ਵੀ।
ਸੂਏ ਦਾ ਤੀਜਾ ਜੀ। ਹਾਂਜੀ ਹਾਂਜੀ,
ਕੱਢ ਦਈਏ ਬਾਹਰ, ਇਹਨੂੰ ਵੀ ਤੋਰ ਕਰਾ ਦਈਏ। ਜੇਰ ਜੂਰ ਓਕੇ ਪੈ ਗਈ।
ਜੇ ਰੋਕੇ ਜੀ, ਜੇ ਰੋਕੇ।
ਠੀਕ ਹੈ, ਠੀਕ ਹੈ, ਠੀਕ। ਸੱਜਣੋ ਕਰ ਲਓ ਚੈੱਕ। ਦੇਖੋ ਤੀਸਰਾ ਸੂਆ ਸੂਈ ਆ, ਇੱਕ ਮੂਹਰਲੇ ਥਣੋਂ ਇਹ ਮੈਂਹ ਤਿਲ ਆ ਸੱਜਣੋ, ਨੋਟ ਕਰ ਲਿਓ। ਬਾਕੀ ਤਿੰਨਾਂ ਦੀ ਚਵਾਈ ਤਾਂ ਬੜੀ ਖਰੀ ਹੈ ਨਾ,
ਤਿੰਨਾਂ ਦੀ ਓਕੇ ਚਵਾਈ ਜੀ, ਆਪਾਂ ਧਾਰਾਂ ਮਰਾ ਹੀ ਦੇਣੀਆਂ ਹੁਣੇ ਜੀ।
ਕਿਆ ਬਾਤ। ਤੇ ਬੜੀ ਪਲੀ ਸੰਭੀ ਤੇ ਨਗਰ ਆ। ਦੇਖੋ ਕਲੰਜ਼ਰ ਪਿੰਡ ਆ ਗਿਆ ਸੱਜਣੋ, ਅਮਰਕੋਟ ਦੇ ਨੇੜੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਰੇਟ ਤਕਰੀਬਨ ਜਾਇਜ਼ ਆ ਇਹਨਾਂ ਦੇ, ਨਜਾਇਜ਼ ਨਹੀਂ ਗੇ ਸਾਰੇ ਪਸ਼ੂਆਂ ਦੇ। ਧਾਰਾਂ ਵੀਰ ਹਰੀ ਕਹਿੰਦੇ ਇਹਦੀਆਂ ਵੀ ਆਪਾਂ ਚੈੱਕ ਕਰਾ।
ਇਹਦੀ ਮਰਾਦ ਨੇ ਧਾਰਾਂ ਜੀ ਇਹ।
ਧਾਰਾ ਮਰਾਓ ਜੀ।
ਇਹ ਵੀ ਠੰਡੀ ਹੈ ਹੈਂ।
ਬਣੀ ਜੀ ਬੜੀ
ਬਿਲਕੁਲ ਬਿਲਕੁਲ ਜੀ।
ਓਕੇ,
ਮਾਰ ਲਓ।
ਕਿਆ ਬਾਤ ਆ। ਇਹ ਵੀ ਬੌਲਾ ਹੀ ਆ ਹਜੇ ਤਾਂ ਪੀਲਾ ਹਨਾ।
ਬਿਲਕੁਲ ਬੋਲਾ ਜੀ, ਕੱਲ ਸੂਈ ਹੈ ਜੀ।
Okay okay okay.
ਬਹੁਤ ਚੰਗੀ ਚਵਾਈ ਲੱਗੀ ਹੈ ਜੀ।
ਆ ਤਿੰਨਾਂ ਥਣਾਂ ਦੀ ਤਾਂ ਫਿਰ ਮੋਛੀ ਮੋਟਰ ਹੀ ਆ ਹਨਾ।
ਆਹ ਇੱਧਰ ਕੋਈ ਉਹਦੀ ਵੀ, ਉਹਦੇ ਜਿਹੜਾ ਇੱਕ ਉਹਦੀ ਵੀ ਮੱਛੀ ਮੋਟਰ ਹੀ ਹੈ ਜੀ।
ਓਕੇ ਠੀਕ। ਉਹਦੇ 'ਚ ਫਿਰ ਜਮਾ ਹੀ ਨਹੀਂ ਆਉਂਦਾ ਕੁਛ, ਬੰਦ ਹੀ ਆ, ਚੜ ਗਿਆ ਹਨਾ।
ਨਹੀਂ, ਉਹਦੇ 'ਚ ਨਹੀਂ ਆਉਂਦਾ ਜੀ। ਹਾਂਜੀ, ਨਹੀਂ ਉਹ ਚੜ ਗਿਆ ਜੀ, ਬੰਦ ਆ ਜੀ।
ਓਕੇ ਓਕੇ, ਧੰਨਵਾਦ ਧੰਨਵਾਦ।
ਆਪਾਂ ਤਿਲ ਕਰਕੇ ਲਈ, ਤਿਲ ਕਰਕੇ ਦੇਣੀ ਹੈ ਜੀ।
ਇਹਦਾ ਕੀ ਰੇਟ ਰਹੂਗਾ ਤਿਲ ਮੈਂ ਦਾ?
ਇਹਦਾ ਮੁੱਲ 75 ਹੀ ਤੇ 72 ਦੀ ਦੇ ਦਾਂਗੇ ਜੀ ਇਹ ਵੀ।
ਮੁੱਲ ਕਰਦੇ 75, ਹੁਣ ਤਾਂ ਸੂਸਾ ਪਈ, ਹੁਣ ਤਾਂ ਟੈਨਸ਼ਨ
ਬਿਲਕੁਲ ਸੂਬੀ ਹੈ ਜੀ, ਜੇ
ਹੁਣ ਤਾਂ ਟੈਨਸ਼ਨ ਫ੍ਰੀ ਹੋ ਗਈ
ਫ੍ਰੀ ਹੋ ਗਈ ਹਨਾ।
ਜੂਰ ਪਾਤੀ ਓਕੇ ਹੈ ਜੀ।
ਜੀ, ਸਾਰੇ ਡਰ ਲੈ ਗਏ ਜੀ ਹੁਣ ਤਾਂ।
ਹਾਂ
ਇਹ ਨਹੀਂ ਕਿ ਸੂਈ ਦਾ ਆਪਾਂ ਵੱਧ ਕਰਾਂਗੇ ਓਨੇ ਦੀ ਦੇ ਦਾਂਗੇ, ਆਪਾਂ 72,000 ਦੀ ਦੇ ਦਾਂਗੇ, 72 ਦੀ ਕਿਹਾ 72 ਦੀ ਦੇ ਦਾਂਗੇ ਜੀ।
ਠੀਕ ਆ, 72,000 ਦੀ ਦੇ ਦਈਏ।
ਹਾਂਜੀ ਹਾਂਜੀ
ਧੰਨਵਾਦ। ਇੱਕ ਗੱਭਣ,
ਹਾਂਜੀ।
ਹਾਂਜੀ, ਇੱਕ ਗੱਭਣ।
ਇਹ ਵੀ ਮੈਂਹ ਚੰਗੀ ਨਹੀਂ।
ਹਾਂ, ਇਹ ਵੀ ਨੀਲੀ ਦੀ ਹੈ ਜੀ।
ਠੀਕ ਆ।
ਹਾਂਜੀ ਹਾਂਜੀ।
ਇਹ ਵੀ ਮੈਂ ਬਹੁਤ ਵੱਡੀ ਹੈ ਸੰਧੂ ਸਾਹਿਬ,
ਇਹਦਾ ਸੂਆ ਸਾਵਾ ਸ਼ਾਹ।
ਇਹ ਤੀਸਰਾ ਸੂਆ ਸੂਣੀ ਹੈ ਵੀ ਜੀ।
ਓਕੇ, ਕਿਆ ਬਾਤ ਆ।
ਹਾਂਜੀ ਹਾਂਜੀ।
ਇਹ ਦਿਨ ਲੈ ਜੂ ਹਜੇ ਹਫਤਾ ਹਨਾ।
ਆ ਦਿਨ ਹਫਤਾ ਲੈ ਜੂਗੀ, ਬਣੂ ਚੰਗੀ ਜੀ। ਇੱਧਰ ਦੇਖੋ ਜੀ,
ਹਾਂ ਨਹੀਂ ਸੋਹਣੀ ਸਾਫ ਆ। ਓਕੇ ਓਕੇ ਓਕੇ। ਦੁੱਧ ਵਾਲੀ ਮੈਂਹ ਤੇਰੀ ਇਹ ਵੀ।
ਦੁੱਧ ਵਾਲੀ ਹੈ ਜੀ। ਦੁੱਧ 14-15 ਕਿਲੋ ਦਿੰਦੀ ਰਹੀ ਸੰਧੂ ਸਾਹਿਬ ਇਹ ਵੀ।
ਕੱਢ ਦੇ ਬਾਹਰ ਇਹਨੂੰ ਵੀ। ਤੇ ਭਾਰ ਪੂਰਾ ਲਓ ਵੀਰ।
ਗਾਰੰਟੀ ਹੈ ਜੀ ਆਪਣੀ, ਗਾਰੰਟੀ ਹੈ।
ਭਾਰ ਦੀ ਆਪਣੀ ਗਰੰਟੀ ਹੈ ਜੀ, ਥਾਣਾ ਦੀ ਤੇ ਭਾਰ ਦੀ ਜੀ।
ਠੀਕ ਆ, ਧੰਨਵਾਦ। ਥਣ ਤਾਂ ਚੱਲ ਇੱਥੇ ਆ ਜਾਣਾ ਅਗਲੇ ਨੇ, ਜੇ ਅਗਲਾ
ਆ ਥਾਂ ਤੇ ਆਪਣੇ ਟਿੱਪ ਲੈਣੇ ਅਗਲੇ ਨੇ, ਆਪਾਂ ਵੀ ਪੈਸੇ ਲਾ ਕੇ ਲੈ ਕੇ
ਭਾਰ ਦੀ ਆਪਣੀ ਫੁੱਲ
ਮੰਗਾਉਂਦਾ ਤਾਂ ਵੀ
ਆਏ ਆ ਜੀ।
ਜ਼ਿੰਮੇਵਾਰੀ ਹੈ ਜੀ।
ਥਣ ਚੈੱਕ ਕਰਕੇ ਲੈ ਜੇ।
ਹਾਂਜੀ ਹਾਂਜੀ,
ਭਾਰ ਦੀ 2-3 ਦਿਨ ਦੀ ਗਾਰੰਟੀ ਦੇ ਦਿਓ।
ਬਾਹਲੀ ਲੰਮੀ ਦਾ ਨਹੀਂ ਫਾਇਦਾ।
5 ਦਿਨਾਂ ਹੀ ਦੇ ਦਾਂਗੇ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ ਗੀ।
ਧੰਨਵਾਦ, ਧੰਨਵਾਦ। ਉਹ ਨਹੀਂ, ਕਈ ਵਾਰੀ ਚੀਜ਼ ਚੂਜ਼ ਉਹ ਜੀ ਪਾ ਆਂਦਾ ਫਿਰ ਅਗਲਾ ਯਾਰ।
ਹਾਂਜੀ, ਬਿਲਕੁਲ ਬਿਲਕੁਲ ਜੀ।
ਕਮਾਲ ਹੈ, ਚੰਗੀ ਜੰਮੀ ਪਲੀ ਨਿੱਗਰ ਮੈਂਹ ਆ ਸੱਜਣੋ। ਬਾਕੀ ਇਹਦੀ ਸਿਫਤ ਕਰਨ ਦੀ ਲੋੜ ਨਹੀਂ, ਆਪੇ ਹੀ ਦੱਸਦੀ ਪਈ ਆ ਕਿ ਕੀ ਚੀਜ਼ ਆ। ਅੱਖਾਂ ਚਿੱਟੀਆਂ।
ਅਜੇ ਹਫਤਾ ਲੈ ਜੂ ਸੰਧੂ ਸਾਹਿਬ, ਥੱਲਿਓਂ ਪੰਡਾ ਪਾ ਆਊ ਥੱਲਿਓਂ।
ਹਾਂ, ਹਫਤੇ ਨੂੰ ਬੜੀ ਬਣੂਗੀ।
ਇਹ ਨਸ਼ਾ ਬਹੁਤ ਵਧੀਆ ਜੀ ਨਾ।
ਵਾਕਿਆ ਹੀ ਕਿਆ ਬਾਤ ਆ, ਕਿਆ ਬਾਤ ਆ। ਦੇਖੋ,
ਫੁੱਲ ਜੰਮੀ ਪਲੀ ਮੈਂਹ ਸੰਧੂ ਸਾਹਿਬ।
ਹਾਂ ਨਹੀਂ ਚੰਗੀ ਹੈ ਵੀਰੇ, ਬਾਕੀ ਭੈਣਾਂ ਭਰਾਵਾਂ ਨੇ ਆਪ ਹੀ ਵੇਖ ਲੈਣੀ, ਚੰਗੀ ਚੀਜ਼ ਤਾਂ ਚੰਗੀ ਹੈ।
ਹਾਂਜੀ ਹਾਂਜੀ, ਬਾਕੀ ਬਸ ਜੀ ਬਸ।
ਇਹਦਾ ਕੀ ਕਰ ਦਈਏ ਰੇਟ ਸ਼ਾਹ?
ਸੰਧੂ ਸਾਹਿਬ, ਇਹਦਾ ਵੀ ਘਰ ਵਾਲੇ ਮੁੱਲ 1.5 ਲੱਖ ਰੁਪਈਆ ਹੀ ਕਰਦੇ।
ਘਰ ਵਾਲੇ ਤਾਂ ਯਾਰ ਕਰਦੇ ਹੀ ਆ ਵੀਰ, ਉਹਨਾਂ ਨੂੰ ਬਾਜ਼ਾਰ ਨਹੀਂ ਨਾ ਪਤਾ ਹੁੰਦਾ ਵੀ ਘਟ ਗਿਆ ਜਾਂ ਵੱਧ ਗਿਆ।
ਹਾਂਜੀ, ਤੇ ਇਹਦਾ
ਹੁਣ ਬਾਜ਼ਾਰ ਜਮਾਂ ਡਿੱਗ ਗਿਆ ਹਨਾ।
ਬਿਲਕੁਲ ਬਿਲਕੁਲ ਜੀ। ਇਹਦਾ ਵੀ ਸੰਧੂ ਸਾਹਿਬ ਮੁੱਲ 1.18, 15 ਹੀ ਦੇ ਦਾਂਗੇ ਜੀ।
ਹਾਂਜੀ, ਇਹਦਾ ਇੱਕ 18 15 ਦੀ ਦੇ ਦਾਂਗੇ।
ਬਿਲਕੁਲ ਬਿਲਕੁਲ।
ਬਾਕੀ ਕਰਦੇ ਚੱਲ ਗੱਬਣ ਗੁੱਬਣਾ ਜੇ ਜਾਇਜ਼ ਲਈ ਕੋਈ
ਜੈ ਸੰਧੂ ਸਾਹਿਬ ਆਪ ਹੀ ਮੁੱਲੋਂ ਆਉਂਦੀਆਂ ਜੀ, ਬਾਹਰ ਦਿੰਦੇ ਨਹੀਂ ਗੇ ਜੀ।
ਆ, ਇਹ ਤਾਂ ਹੈਗਾ ਨਹੀਂ ਦਿੰਦੇ, ਨਹੀਂ ਦਿੰਦੇ।
ਹਾਂਜੀ
ਠੀਕ ਆ। ਲੈ ਸੱਜਣੋ, ਆ ਵੀ ਪਸਮੀ ਆਈ ਮੈਂਹ ਤੇਰੀ ਕਾਲੀ ਮੈਂਹ ਥੱਲੇ ਹੁਣ ਬਹਿ ਵੇਖੀ ਨਹੀਂ ਯਾਰ ਆਉਂਦਾ।
ਹਾਂਜੀ।
ਵੇਖ ਕਿਵੇਂ ਠੋਕੇ ਨਾ ਕਿੱਲੇ, ਧਾਰਾਂ ਮਾਰਤੀਆਂ ਨਾ ਤੂੰ।
ਆ ਪਸਮ ਆਈ ਜੀ। ਆ
ਆ ਵੇਖੋ ਸੱਜਣੋ, ਕਿਉਂਕਿ ਉਦੋਂ ਤਾਂ ਥਣਾਂ 'ਚ ਡੋਕੇ ਹੀ ਸੀਗੇ, ਹੁਣ ਚਵਾਈ ਕਰੋ ਚੈੱਕ ਮੈਂਹ ਦੀ, ਕਿਆ ਬਾਤ ਆ। ਬਹੁਤ ਵੱਧ ਉਦੋਂ ਮਗਰਲਿਆਂ 'ਚ ਮਾਰਦੇ ਬਾਲਾ ਨਾ ਡੁੱਲ ਗਈ।
ਬੜਾ ਚਵਾ ਲੱਗਾ ਸੰਧੂ ਸਾਹਿਬ।
ਬਸ ਕਰ ਲਾਡੀ ਵੀਰੇ, ਧੰਨਵਾਦ। ਵੇਖੋ ਸੱਜਣੋ, ਇਹ ਆਪਾਂ 15 ਦੀ ਕਹਿਤੀ, ਠੀਕ ਆ।
ਹਾਂਜੀ, 15 ਹੀ ਦੇ ਦਾਂਗੇ ਜੀ।
ਉਹ ਕਹਿਤੀ 72 ਦੀ ਦੇ ਦੂਗੀ।
ਮੈਂ 15 ਕਿਲੋ ਦੁੱਧ ਚਵਾਊਗੀ ਜੀ, ਜੇ ਆਪਣੇ ਕੋਲ ਰਹਿ ਵੀ ਗਈ ਆਪਾਂ ਚਵਾ ਵੀ ਦੇਵਾਂਗੇ ਜੀ।
15 ਕਿਲੋ ਇਹਨੂੰ ਕੀ ਕਹਿੰਦਾ ਕਰਮਾਂ ਵਾਲੀ ਨੂੰ, 10 ਕਿਲੋ ਵਾਂਗੂ ਤਾਂ ਬੋਲੇ ਤੇ ਚੱਲ ਪੈਣੀ ਹੈ।
ਹਾਂਜੀ, ਹਾਂ ਬਿਲਕੁਲ ਬਿਲਕੁਲ ਜੀ, 10 ਕਿਲੋ ਬੌਲਾ ਹੀ ਆ ਮੈਂ ਥੱਲੇ ਜੀ।
ਓਕੇ, ਤੇ ਆ ਆਪਾਂ ਕਹਿਤੀ ਇੱਕ 7 ਦੀ ਹਨਾ, ਉਹਦੇ ਚੋਂ ਪਿਆਰ ਮੁਹੱਬਤ ਛੋੜ ਛੱਪਾ।
ਹਾਂਜੀ ਹਾਂਜੀ, ਕਰ ਦਾਂਗੇ ਜੀ ਥੋੜਾ ਬਹੁਤਾ ਜੀ। ਆਹ ਕਰ ਦਾਂਗੇ, ਕਰ ਦਾਂਗੇ।
ਠੀਕ ਹੈ, ਠੀਕ।
ਬਿਲਕੁਲ ਜੈਨੂਅਨ ਰੇਟ ਕੀਤੇ ਸੰਧੂ ਸਾਹਿਬ।
ਇਹ ਨਹੀਂ ਕਿ ਜਦੋਂ ਮਰਜ਼ੀ ਬਹੋ ਥੱਲੇ, ਇਹ ਨਹੀਂ ਇੱਕ ਨਾ ਬਹਿ ਗਈ, ਜਦੋਂ ਮਰਜ਼ੀ ਬਹੋ ਜੀ।
ਨਹੀਂ ਮਈਆਂ ਹੀ ਚੰਗੀਆਂ ਚੰਗੀਆਂ ਵਾ,
ਹਾਂ ਬਿਲਕੁਲ
ਠੰਡੀ ਸੀਲ ਮੈਂ, ਜਦੋਂ ਮਰਜ਼ੀ ਬਹੋ ਜੀ।
ਜਾਤ ਨਸਲ ਵਾਲੀਆਂ।
ਹਾਂਜੀ, ਲੱਤ ਨਹੀਂ ਲਾਉਂਦੀ, ਭਾਵੇਂ ਉੱਥੇ ਕਰਕੇ ਚੋਲੋ ਜੀ।
ਬਿਲਕੁਲ ਜਾਇਜ਼ ਮੁੱਲ ਆ।
ਉਹਨੇ ਵੀ ਵੇਖ ਪਸਮਾ ਕੀਤਾ ਹਨਾ।
ਹਾਂਜੀ, ਉਹ ਵੀ ਪਸੰਦ ਆਈ ਹੋਈ ਜੀ। ਹਾਂਜੀ,
ਵੇਖੋ ਵਾਕੇ
ਫੇਰ ਮਾਰ ਦੀ ਜੀ।
ਨਹੀਂ
ਮਾਰਦੇ ਮਾਰਦੇ।
ਆ ਪਰਮ ਵੀ ਮੈਂ ਜੀ
ਤੇ ਬੱਚੇ ਤੋਂ ਬਿਨਾਂ ਮੱਝ ਥੱਲੇ ਨਹੀਂ ਜੇ ਬਹਿਣ ਦਿੰਦੀ।
ਹਾਂ ਵਾਕਿਆ ਆ ਵੀ ਦੁੱਧ ਤੇ ਲਾਉਣ ਨੂੰ ਕੋਈ ਮਾੜੀ ਨਹੀਂ ਯਾਰ, ਮੈਂਹ ਚੰਗੀ ਆ। ਬਸ ਕਰ ਸ਼ਾਹ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਸ਼ਾਨਦਾਰ ਪਸ਼ੂ ਆ ਵੀਰ ਹਰਾਂ ਕੋਲੇ, ਬਿਲਕੁਲ ਰੇਟ ਵੀਰ ਹਰਾਂ ਦੇ ਤੁਹਾਡੇ ਲੈਣ ਵਾਲੇ ਆ। ਸੱਜਣੋ, ਇੱਕ ਵੀਰ ਹਰਾਂ ਕੋਲੇ ਇਹ ਕੱਟੀ ਵੀ ਵਿਕਾਊ ਆ, ਡਾਇਮੰਡ ਬੁੱਲ ਦੀ ਆ, ਗਰੰਟੀ ਵਾਲੀ ਗੱਲ ਆ। ਲਾਡੀ ਕਹਿੰਦਾ ਭਾਵੇਂ ਕੋਈ DNA ਤੱਕ ਵੀ ਕਰਾ ਲਵੇ, ਆਪਾਂ ਘਰੇ ਟੀਕਾ ਲਵਾ ਕੇ ਘਰੇ ਹੀ ਪੈਦਾ ਹੋਈ ਨਾ ਆਪਣੇ ਘਰ ਦੀ ਆ ਹਨਾ।
ਘਰੇ ਘਰੇ ਆਪਣੇ ਘਰ ਦੀ ਹੈ ਜੀ।
ਇਹ ਕਿਹੜੀ ਮੈਂਹ ਦੀ ਆ, ਹੈਗੀ ਇੱਥੇ ਹੀ?
ਹਾਂਜੀ ਹਾਂਜੀ। ਇਹ ਮੱਝ ਵੇਚਤੀ ਜੀ ਆਪਾਂ ਝੋਟੀ, ਕੱਟੀ ਲਾ ਲਈ, ਮੱਝ ਵੇਚਤੀ, ਉਸ ਤਰ੍ਹਾਂ ਹੀ ਵੇਚਤੀ ਮੱਝ ਜੀ।
ਮੱਝ ਵੇਚ। ਓਕੇ ਓਕੇ, ਠੀਕ ਹੈ। ਕੱਟੀ ਬਹੁਤ ਸੋਹਣੀ ਬਣ ਜਾਣੀ ਆ।
ਹਾਂਜੀ ਹਾਂਜੀ, ਬਹੁਤ ਚੰਗੀ ਬਣੂਗੀ ਜੀ।
ਲਾਡੀ ਕਰੀ ਹੈ ਨੂੰ ਮੇਰਾ ਵੀਰ। ਵੇਖੋ ਸੱਜਣੋ ਕਿੰਨੀ ਬਰੀਕ ਚਮੜੀ ਦੀ, ਬੜਾ ਸੋਹਣਾ ਪਿੱਠ ਪੁੜਾ। ਤੇ ਇਹ ਨੋਟ ਕਰ ਲਿਓ, ਚਾਰੇ ਥਾਣੀ ਆ। ਕਈ ਵਾਰੀ ਅਗਲਾ ਡਰਦਾ ਹੁੰਦਾ ਵੀ ਦੂਰ ਖੜੀ ਆ ਯਾਰ, ਕਿਤੇ ਫੋੜ ਫਾੜ ਨਾ ਹੋਵੇ ਕੋਈ, ਬੇਫਿਕਰੀ ਵਾਲੀ ਆ। ਬੜਾ ਸੰਭਾਈ ਕਰਿਓ, ਬੜੀ ਸ਼ਾਨਦਾਰ ਕੱਟੀ ਬਣ ਜੂਗੀ।
ਇਹ ਕਿਸੇ ਸਾਂਭਣ ਵਾਲੇ ਵੀਰ ਨੂੰ ਆਪਾਂ ਦੇਣੀ ਆ, ਇਹ ਬਹੁਤ ਚੰਗੀ ਹੈ ਜੀ ਕੱਟੀ।
ਨਹੀਂ ਚੰਗੀ ਆ, ਕੋਈ ਸ਼ੱਕ ਨਹੀਂ।
ਹਾਂਜੀ,
ਤੇ ਰੇਟ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਜੀ।
ਦੱਸ ਦੇ ਫਿਰ, ਅਗਲਾ ਕਹੂਗਾ ਮੱਝਾਂ ਤੇ ਤਾਂ ਐਡੀਆਂ ਐਡੀਆਂ ਦੇ ਰੇਟ ਕਰ ਲਏ ਵੀਰ ਨੇ, ਤੇ ਦੇਣ ਲੈਣੀ ਕਰਦੇ ਬਸ।
ਇਹ ਹਾਂ ਨਾ ਦੇਣ ਲੈਣ ਆਪਾਂ 22,000 ਦੀ ਦੇ ਦਾਂਗੇ ਜੀ।
ਓਕੇ, ਧੰਨਵਾਦ।
ਹਾਂਜੀ।
ਠੀਕ ਆ, ਕੋਈ ਗੱਲ ਨਹੀਂ, ਲੈ ਚੱਲ। ਸੱਜਣੋ, ਦੇਣ ਲੈਣ 22,000 ਦੀ ਆ। ਮੈਂ ਕਿਹਾ ਵੀਰ ਲੋਕਾਂ ਨੇ, ਭੈਣਾਂ ਭਰਾਵਾਂ ਨੇ ਕਹਿਣਾ ਵੀ ਮੱਝਾਂ ਦੇ ਤਾਂ ਰੇਟ ਕਰ ਲਿਆ ਵੀਰ ਨੇ ਤੇ ਕੱਟੀ ਦਾ ਰੇਟ ਫੋਨ ਤੇ ਕੀਤਾ। ਬਹੁਤ ਸ਼ਾਨਦਾਰ ਆ ਸੱਜਣੋ, ਚੰਗੀ ਇੱਕ ਬੋਰੀ ਠੋਕ ਕੇ ਪਾ ਦਿਆ ਜੋ, ਤੇ ਕੱਟੀ ਬਣੀ ਬੱਤਰੀ ਆ, ਡਾਇਮੰਡ ਦੀ ਆ। ਟੀਕਾ ਵੀ ਭਰਾਈਏ ਤਾਂ ਕਿੰਨਾ ਖਰਚਾ ਆ ਜਾਂਦਾ, ਜਾਇਜ਼ ਹੀ ਆ ਵਿਚਾਰੇ ਨੇ ਰੇਟ ਕੀਤਾ, ਕੋਈ ਨਜਾਇਜ਼ ਨਹੀਂ। ਧੰਨਵਾਦ ਵੀਡੀਓ ਨੂੰ।